ਆਪਾਂ ਤਾਂ ਤਾਰੀਖ ਗੜੀ ਰੱਖ ਤੋ ਠੀਕ ਹੈ ਮੇਰੇ ਕੱਲੀ ਦਾ ਰਿਕਾਰਡ ਹੈ ਕਈ ਦਾ ਉਹ ਤਾਂ ਜੀਵਲ ਪ੍ਰਸ਼ਾਸਨ ਬਣਾਇਆ ਕਿਉਂ ਜੀਵਲ ਪ੍ਰਸ਼ਾਸਨ ਬਣਾਇਆ ਇਸੇ ਬਣਾਇਆ ਸਾਰਿਆਂ ਦਾ ਹਾਂ ਬੇਬੀ ਨਜ਼ਾਇਰ ਬੋਲਣ ਦਾ ਜੋੜ ਨਹੀਂ ਇਹ ਕਿਉਂ ਨਾ ਬੋਲਾਂ ਮੈਂ ਉਹ ਜਿਹੜੀ ਕੋਈ ਖਾਸ ਏਰੀਆ ਤੋਂ ਦੱਸਾ ਦੇ ਸਕਦੇ ਕਿਉਂ ਦੱਸਾਜਾ ਜਦੋਂ ਮੇਰਾ ਘਰ ਹੀ ਘਰ ਦਾ ਮੈਂ ਕਿਹੜਾ ਕੱਲੀ ਕਰਦੀ ਸੀ ਤੇ ਉਹਨੇ ਕਰਾਂਗੇ ਤਾਂ ਉਹ ਫਿਰ ਜਾ ਰਹੇ ਸਾਰੇ ਕਿੱਥੇ ਜਾਣਗੇ ਸਾਰੇ ਕਿਹੜੇ ਇੱਧਰ ਦੇ ਬਸਤੂ ਦਿਖਾਈ ਨਹੀਂ ਹੈਗੇ ਫੜਕੇ ਤੋਂ ਤਾਂ ਕਾਰਵਾਈ ਕਰੋ ਹਾਂ ਕਾਰਵਾਈ ਕਰੋ ਜਾਇਲਟ ਨੰਬਰ ਕੀ ਹੈ ਨੰਬਰ じゃあ、ごめんなさい。<music> <music> ਇੱਕ ਕਾਨੂੰਨੀ ਮਕਦਮੇ ਦੇ ਘਰਲੇ ਦੇ ਦਰਜ ਨੇ ਇੱਕ ਮਕਦਮਾ ਜਿਹੜਾ ਤੇ ਲੜਕੀ ਜਿਹੜੀ ਸੀ ਉਹਦਾ ਦਰਜ ਸੋ ਬੇਸਿਕਲੀ ਜਿਹੜੀ ਹੈਗੀ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਡੈਮੋਲੇਸ਼ਨ ਸੰਬੰਧੀ ਜਿਹੜੀ ਹੈਗੀ ਕਬਜ਼ਾ ਆਰਡਰ ਕੀਤੇ ਸੀਗੇ ਉਹਦੇ ਵਿੱਚ ਪੁਲਿਸ ਨੂੰ ਦਾਅਵਾ ਮੰਗੀ ਕਿ ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈਗੀ ਡਿਪਲੋਏ ਕੀਤੀ ਗਈ ਹੈ ਤੇ ਇਹਦੇ ਨਾਲ ਹੀ ਜੱਜ ਇਹਦੇ ਜੋਤੀ ਤੋਂ ਇਲਾਵਾ ਜਿਹੜੀ ਇੱਕ ਰਾਜ ਰਾਣੀ ਹੈਗੀ ਹੈ ਇਹ ਪੁਤਰੀ ਜਸਵੰਤ ਸਿੰਘ ਹੈ ਇਹਦਾ ਇੱਕ ਘਰ ਹੈਗਾ ਜਿਹਦੇ ਉੱਪਰ ਵੀ ਐਨਡੀਪੀਐਸ ਦੇ ਕਈ ਮਕਦਮੇ ਦਰਜ ਹੈ ਇਹਨਾਂ ਦੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ ਜਿਹੜਾ ਹੈਗਾ ਐਸ ਪਰ ਸਿਵਲ ਰਿਕਾਰਡ ਜਿਹੜਾ ਅਥਾਰਟੀ ਦੇ ਕੀਤਾ ਹੋਇਆ ਇਹਨਾਂ ਨੂੰ ਵੀ ਅੱਜ ਡੈਮੋਲੇਸ਼ਨ ਕੀਤਾ ਜਾਣਾ ਹੈ ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਜਿਹੜੀ ਧੋਬੀਆਂ ਨਿਵਾਸਤੀ ਦੇ ਵਿੱਚ ਟਾਇਏ ਜਾਣੇ ਕਿਹੜਾ ਨਸ਼ਾ ਵੇਚਦੇ ਸੀਗੇ ਇਹ ਚਿੱਟਾ ਵੇਚਦੇ ਸੀਗੇ ਜੀ ਇਹ ਦੋਨੋਂ ਜਿਹੜੇ ਘਰ ਹੈਗੇ ਨੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ ਬਦਨਾਮ ਹੈਗੇ ਦੋਨੋਂ ਗੁਰਪ੍ਰੀਤ ਬਾਂਗੀ ਜਿਹੜਾ ਹੈਗਾ ਇਹਦੇ ਤੇ ਤਿੰਨ ਮੁਕੱਦਮੇ ਖਰੀਬ ਦਰਜ ਹੈ ਜਿਹੜੀ ਦੀ ਘਰ ਵਾਲੀ ਹੈਗੀ ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ ਜਿਹੜੀ ਤੀਸਰੀ ਲੇਡੀ ਆ ਰਾਜ ਆਹੀ ਹੈ ਉਹਦੇ ਤੇ ਇੱਕ ਮੁਕਦਮਾ ਦਰਜ ਹੈ ਜੀ। ਅਮਨਜੀਤਪੁਰ ਤੋਂ ਕਿੰਨੇ ਨੇ ਜੀ ਇਸ ਕਰਕੇ ਇਹਨਾਂ ਦੇ ਜਿਹੜੇ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਇਹਨਾਂ ਦੇ ਜੋ ਐਸ ਪਰ ਲਾਅ ਹੈਗਾ ਇਹਨਾਂ ਦੇ ਖਿਲਾਫ ਵੀ ਕਰਪਨ ਦੀ ਕਾਰਵਾਈ ਅਸੀਂ ਕਰ ਰਹੇ ਹਾਂ। ਸਰ ਇਹਨੇ ਜੱਜਾਂ ਵੀ ਬਣੇ ਹੋਏ ਨੇ। ਡੈਫੀਨੇਟਲੀ ਜਿਹੜੀ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਲਿਖ ਕੇ ਦਿੱਤਾ ਕਿ ਇਹਨਾਂ ਦਾ ਜਿਹੜਾ ਕਬਜ਼ਾ ਹੈਗਾ ਨਾਜਾਇਜ਼ ਹੈਗਾ ਜਿਹਦੇ ਵਿੱਚ ਐਸ ਡੀ ਐਮ ਬਟੇਂਡਾ ਜੋ ਐਸੇ ਡਿਊਟੀ ਮੈਜਿਸਟਰੇਟ ਤਨਾਦ ਕੀਤੇ ਗਏ ਨੇ ਉਹਨਾਂ ਵੱਲੋਂ ਸਾਨੂੰ ਫੋਰਸ ਦੀ ਮੰਗ ਕੀਤੀ ਗਈ ਸੀ ਜਿਹੜੀ ਅੱਜ ਫੋਰਸ ਮੌਕੇ ਤੇ ਡਿਪਲੋਏ ਕੀਤੀ ਗਈ ਹੈ ਕਿ ਲਾਅ ਐਂਡ ਆਰਡਰ ਜਿਹੜੀ ਇਹ ਸਿਚੁਏਸ਼ਨ ਅਗੇ ਨੂੰ ਬਹਾਲ ਰੱਖਣ ਲਈ ਸੋ ਅਸੀਂ ਮੌਕੇ ਤੇ ਉੱਪਰ ਜਿਹੜਾ ਹੈਗਾ ਫੋਰਸ ਡਿਪਲੋਏ ਕੀਤੀ ਗਈ ਹੈ ਸੋ ਸਰ ਸਮਾਨ ਥੋੜੇ ਸਿੱਕੇ ਦਿੱਤੇ ਸੀਗੇ ਅਸੀਂ ਸਿਵਲ ਡਿਪਾਰਟਮੈਂਟ ਵੱਲੋਂ ਪੁੱਡਾ ਵੱਲੋਂ ਦਿੱਤੇ ਗਏ ਸੀਗੇ ਸੋ ਮੇਨਲੀ ਬੇਸਿਕਲੀ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕੋਈ ਬੰਦਾ ਅੰਦਰ ਨਹੀਂ ਹੈਗਾ ਕਈ ਵਾਰੀ ਕਿ ਜਿਹੜਾ ਕੋਈ ਬੰਦਾ ਅੰਦਰ ਹੋਵੇ ਸਾਡਾ ਜਿਹੜਾ ਮੇਨ ਮਕਸਦ ਇਹ ਹੈਗਾ ਤਾਂ ਕਿ ਕੋਈ ਜਿਹੜਾ ਬੰਦਾ ਅੰਦਰ ਨਾ ਹੋਵੇ ਕਿਸੇ ਤਰ੍ਹਾਂ ਦਾ ਕੋਈ ਜਾਣੀ ਨੁਕਸਾਨ ਜਿਹੜਾ ਹੈਗਾ ਉਹ ਤੋਂ ਬਚਾ ਕੇ ਤਾਂ ਜਾਵੇ